ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਸਜਿਆ ਹੋਇਆ ਸੀ। ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦੀ ਮਿੱਠੀ ਧੁਨ ਗੂੰਜ ਰਹੀ ਸੀ। ਇੰਨਾ ਵੇਲੇ ਕੁਝ ਸਿੰਘ ਇੱਕ ਖੋਤੇ ਉੱਪਰ ਸ਼ੇਰ ਦੀ ਖੱਲ ਰੱਖ ਕੇ ਦਰਬਾਰ ਵਿੱਚ ਹਾਜ਼ਰ ਹੋਏ। ਗੁਰੂ ਜੀ ਦੇ ਹੁਕਮ ਤੇ ਮੋਹਰਲੇ ਸਿੰਘ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਲੋਕਾਂ ਵਿੱਚ ਸ਼ਹਿਰ ਦੇ ਨੇੜੇ ਸ਼ੇਰ ਆਉਣ ਦੀ ਅਫਵਾਹ ਫੈਲੀ ਹੋਈ ਸੀ। ਅਸਲ ਵਿੱਚ ਇਹ ਸ਼ੇਰ ਨਹੀਂ, ਸਗੋਂ ਖੋਤਾ ਸੀ, ਜਿਸ ਉੱਤੇ ਸਾਵਧਾਨੀ ਨਾਲ ਸ਼ੇਰ ਦੀ ਖੱਲ ਚੜ੍ਹਾਈ ਗਈ ਸੀ। ਖੋਤਾ ਰੋਣ ਲੱਗ ਪਿਆ ਤਾਂ ਭੇਤ ਖੁੱਲ੍ਹ ਗਿਆ। ਇਹ ਸੁਣ ਕੇ ਸਾਰੀ ਸੰਗਤ ਹੱਸ ਪਈ। ਗੁਰੂ ਜੀ ਨੇ ਗੰਭੀਰਤਾ ਨਾਲ ਕਿਹਾ, "ਤੁਸੀਂ ਤਾਂ ਨਕਲੀ ਸ਼ੇਰ ਨੂੰ ਵੇਖ ਕੇ ਹੱਸ ਪਏ, ਪਰ ਆਪਣੇ ਅੰਦਰ ਵੀ ਝਾਤੀ ਮਾਰੋ, ਕਿਤੇ ਅਸੀਂ ਵੀ ਸਿਰਫ ਸ਼ਕਲੋਂ ਸਿੰਘ ਬਣੇ ਹੋਏ ਤਾਂ ਨਹੀਂ?" ਗੁਰੂ ਜੀ ਨੇ ਸਮਝਾਇਆ ਕਿ ਸਿਰਫ ਸ਼ਿੰਗਾਰ, ਕੇਸਰੀ ਪੱਗ ਜਾਂ ਕਕਾਰ ਪਾ ਲੈਣਾ ਹੀ ਸਿੱਖੀ ਨਹੀਂ ਹੈ। ਜਦ ਤੱਕ ਅੰਦਰ ਸੱਚਾਈ, ਦਲੇਰੀ, ਮਿਠਾਸ, ਪਰਉਪਕਾਰ ਤੇ ਗੁਰਮਤਿ ਆਚਰਣ ਨਹੀਂ, ਉਦੋਂ ਤੱਕ ਅਸੀਂ ਵੀ ਉਸ ਖੋਤੇ ਵਾਂਗ ਹੀ ਹਾਂ। ਗੁਰੂ ਸਾਹਿਬ ਨੇ ਆਖਰ 'ਚ ਦੱਸਿਆ ਕਿ ਇਹ ਨਕਲੀ ਸ਼ੇਰ ਉਹਨਾਂ ਦੀ ਆਪਣੀ ਯੋਜਨਾ ਸੀ, ਤਾਂ ਜੋ ਸਿੱਖਾਂ ਨੂੰ ਅੰਦਰੋਂ ਪਰਖਿਆ ਜਾ ਸਕੇ। ਸਿੱਖਿਆ: ਸਿਰਫ ਰੂਪ ਹੀ ਨਹੀਂ, ਸਿੱਖੀ ਦੀ ਅਸਲ ਸ਼ੋਭਾ ਅੰਦਰਲੇ ਗੁਣਾਂ, ਰਹਿਤ ਅਤੇ ਗੁਰਬਾਣੀ ਅਨੁਸਾਰ ਜੀਵਨ ਵਿੱਚ ਹੈ।